ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਸਾਡੀ ਕੌਮ ਦੇ ਵਾਰਸੇ ਕੌਮ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਸਾਹਿਬ, ਦਿੱਲੀ ਦੇ ਪ੍ਰਭਾਰੀ, ਸਾਬਕਾ ਐਮਐਲਏ, ਉਹਨਾਂ ਦੇ ਨਾਲ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਸੁਖਮੰਦਰ ਸਿੰਘ ਜੀ ਗੱਜਰਵਾਲਾ ਸਾਹਿਬ, ਉਹਨਾਂ ਦੇ ਨਾਲ ਸਾਡੇ ਨੈਸ਼ਨਲ ਐਡਵਾਈਜ਼ਰ ਸਰਦਾਰ ਅਮਰੀਕ ਸਿੰਘ ਜੀ ਪਟਿਆਲਾ ਸਾਹਿਬ, ਉਹਨਾਂ ਦੇ ਨਾਲ ਸਾਡੇ ਨੈਸ਼ਨਲ ਕੋਆਰਡੀਨੇਟਰ ਸਰਦਾਰ ਸੁਖਵਿੰਦਰ ਸਿੰਘ ਜੀ ਸਿਰਸਾ ਸਾਹਿਬ, ਉਹਨਾਂ ਦੇ ਨਾਲ ਗੁਰਲਾਬ ਸਿੰਘ ਜੀ ਸਾਡੇ ਪ੍ਰੈਜ਼ੀਡੈਂਟ ਹੈ ਮੋਗਾ ਦੇ, ਉਹਨਾਂ ਦੇ ਨਾਲ ਸਰਦਾਰ ਮੇਸ਼ੀ ਸੋਤਾ ਜੀ, ਜਿਹਨੂੰ ਅਸੀਂ ਮੇਸ਼ੀ ਸੋਤਾ ਛੋਟੇ ਨਾਂ ਨਾਲ ਪੁਕਾਰਦੇ ਹਾਂ, ਸਾਡਾ ਯੂਥ ਨੇਤਾ ਜਿਹੜਾ ਸਾਡੀਆਂ ਆਉਣ ਵਾਲੀ ਪਨੀਰੀ ਵਾਸਤੇ ਮੂਹਰਲੀਆਂ ਸਫਾਂ ਵਿੱਚ ਖੜਨ ਵਾਲਾ ਮੇਸ਼ੀ ਸੋਤਾ ਜੀ, ਸਾਡੇ ਚੀਫ ਐਡਵਾਈਜ਼ਰ ਲੀਗਲ ਸੈੱਲ ਦੇ ਸਰਦਾਰ ਮਨਵੀਰ ਸਿੰਘ ਜੀ ਸੋਤਾ ਜੋ ਜਲੰਧਰ ਤੋਂ ਹੈ ਅਤੇ ਜਿਨ੍ਹਾਂ ਦੀ ਅੱਜ ਰਹਿਨੁਮਾਈ ਵਿੱਚ ਆਪਾਂ ਇਹ ਸਾਰਾ ਫੰਕਸ਼ਨ ਕਰ ਰਹੇ ਹਾਂ ਤੇ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਲਿਖਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ ਨਾਹਰ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਲਿਖ ਕੇ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਨਾਮ ਉੱਚਾ ਕਰ ਕੀਤਾ, ਮੈਂ ਉਹਨਾਂ ਨੂੰ ਵੀ ਸਲਾਮ ਕਰਦਾ। ਸਾਥੀਓ, ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਮਕਸਦ ਕੀ ਹੈ? ਮਕਸਦ ਇਹ ਹੈ ਵੀ ਸਾਡੀ ਕੌਮ ਹੈ ਜਿਹੜੀ ਖਿੱਲਰੀ ਪਈ ਹੈ। ਇਹ ਕੌਮ ਖਿੱਲਰੀ ਕਰਕੇ ਸਾਡੀ ਜਿਹੜੀ ਇਹ ਤਾਕਤ ਹੈ ਉਹ ਸਾਡੀ ਨਹੀਂ ਬਣਦੀ। ਇਸ ਕਰਕੇ ਅਸੀਂ ਸਮਾਜ ਵਿੱਚ ਆਰਥਿਕ ਤੌਰ ਤੇ ਤਾਂ ਰਾਜਨੀਤਿਕ ਤੌਰ ਤੇ ਪਛੜੇ ਰਹਿ ਰਹੇ ਰਹਿ ਜਾਂਦੇ। ਆਪਾਂ ਨੂੰ ਹੁਣ ਸਮਾਂ ਆ ਗਿਆ, ਬਹੁਤ ਚਿਰ ਆਪਾਂ ਵਿਖਰ ਕੇ ਦੇਖ ਲਿਆ, ਇਕੱਠੇ ਹੋਈਏ, ਮਜ਼ਬੂਤ ਹੋਈਏ, ਤਾਂ ਹੀ ਆਪਣੀ ਕੋਈ ਅੱਗੇ ਸੁਣਵਾਈ ਹੋਊ। ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹੜੇ ਸਾਡੇ ਰਹਿਨੁਮਾ, ਉਹਨਾਂ ਨੇ ਕਿਹਾ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਵੱਧ ਤੋਂ ਵੱਧ ਲਾਉਣਾ ਚਾਹੀਦਾ ਔਰ ਇਕੱਠੇ ਹੋਣਾ ਚਾਹੀਦਾ। ਜੁੜਨ ਦਾ ਮਤਲਬ ਸੀ ਵੀ ਆਪਾਂ ਸਾਰੇ ਇਕੱਠੇ ਹੋ ਜਾਈਏ ਤੇ ਸੰਘਰਸ਼ ਕਰੋ। ਜਦੋਂ ਆਪਾਂ ਇਕੱਠੇ ਹੋ ਗਏ ਤੇ ਆਪਾਂ ਆਪਣੀਆਂ ਮੰਗਾਂ ਵਾਸਤੇ ਸਾਰੇ ਇਕੱਠੇ ਹੋਵਾਂਗੇ। ਆਪਣੀ ਮਜ਼ਬੂਤੀ ਤਾਂ ਹੀ ਹੋ ਸਕਦੀ ਹੈ ਜੇ ਆਪਾਂ ਇਕੱਠੇ ਹੋਵਾਂਗੇ। ਆਪ ਨੂੰ ਰਾਜਨੀਤਿਕ ਰਾਜਨੀਤਿਕ ਤੌਰ ਤੇ ਪਿੱਛੇ ਰਹਿ ਗਏ, ਸਮਾਜਿਕ ਤੌਰ ਤੇ ਪਿੱਛੇ ਰਹਿ ਗਏ, ਆਰਥਿਕ ਤੌਰ ਤੇ ਪਿੱਛੇ ਰਹਿ ਗਏ, ਉਹਦਾ ਇੱਕੋ ਇੱਕ ਕਾਰਨ ਹੈ ਕਿ ਆਪਾਂ ਖਿੰਡੇ ਸੀ, ਆਪਾਂ ਇਕੱਠੇ ਨਹੀਂ ਸੀ। ਸਭ ਤੋਂ ਵੱਡੀ ਖੁਸ਼ੀ ਦੀ ਅੱਜ ਜਿਹੜੀ ਗੱਲ ਹੈ ਨਾ, ਆ ਜਿਹੜੀ ਨਾਰੀ ਸ਼ਕਤੀ, ਪਰਮਾਤਮਾ ਨੇ ਆ ਜਿਹੜੀ ਨਾਰੀ ਸ਼ਕਤੀ ਅੱਜ ਇੱਥੇ ਆਈ ਨਾ, ਇਹਨਾਂ ਦਾ ਬਲ ਮਿਲਣਾ, ਕਿਉਂਕਿ ਜਿਹੜੀ ਆਉਣ ਵਾਲੀ ਪਨੀਰੀ ਆ ਜਾਂ ਬੱਚੇ ਆ, ਜੇ ਕੋਈ ਬਾਪ ਆ ਉਹ ਤਾਂ ਕਮਾਈ ਕਰਕੇ ਬਾਹਰੋਂ ਲਿਆ ਸਕਦਾ, ਪਰ ਜਿਹੜੇ ਬੱਚਿਆਂ ਦਾ ਪਾਲਣ ਪੋਸ਼ਣ, ਉਹਨਾਂ ਨੂੰ ਸਿੱਖਿਆਵਾਂ ਦੇਣੀ, ਉਹਨਾਂ ਦਾ ਕੀ ਵਿਵਹਾਰ ਵਿੱਚ, ਦੁਨੀਆ ਵਿੱਚ, ਸਮਾਜ ਵਿੱਚ ਰਹਿਣ ਵਾਸਤੇ ਕੀ ਤੁਸੀਂ ਉਹਨਾਂ ਨੂੰ ਅੱਗੇ ਐਡਵਾਈਸ ਕਰਨਾ, ਉਹ ਸਾਡੀ ਨਾਰੀ ਸ਼ਕਤੀ ਹੈ ਜੋ ਆਪਣੇ ਸਮਾਜ ਨੂੰ ਉੱਚਾ ਚੱਕ ਸਕਦੀ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਦੇ ਇਸ ਪ੍ਰੋਗਰਾਮ ਵਿੱਚ ਨਾਰੀ ਸ਼ਕਤੀ ਹੈ ਜਿਹੜੀ ਬਹੁਤ ਉਭਾਰ ਨਾਲ ਮੂਹਰੇ ਹੋ ਕੇ ਅੱਗੇ ਆਈ ਹੋਈ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਲਾਮ ਕਰਦਾ, ਸਜਦਾ ਕਰਦਾ ਕਿ ਤੁਸੀਂ ਇਸ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਰਹੇ ਹੋ। ਸਾਥੀਓ, ਗੱਲ ਇਹ ਸੀ ਵੀ ਅੱਗੇ ਸਾਡੇ ਕੋਲ ਸਰਦਾਰ ਬੂਟਾ ਸਿੰਘ ਜੀ ਸਾਡੇ ਮਜ਼੍ਹਬੀ ਸਿੱਖ ਕੌਮ ਦੇ ਜਰਨੈਲ ਸੀ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬੜੀਆਂ ਉੱਚੀਆਂ ਪਦਵੀਆਂ ਦਿੱਤੀਆਂ। ਗ੍ਰਹਿ ਮੰਤਰੀ ਦੀ ਜਿਹੜੀ ਪ੍ਰਾਈਮ ਮਿਨਿਸਟਰ ਤੋਂ ਅਗਲੀ ਕੁਰਸੀ, ਨੈਕਸਟ ਕੁਰਸੀ ਹੁੰਦੀ ਹੈ ਜਿਹੜੀ ਗ੍ਰਹਿ ਮੰਤਰੀ ਦੀ, ਉਹ ਉਹਨਾਂ ਨੂੰ ਦਿੱਤੀ। ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਸਮਾਜ ਸਾਡਾ ਕੋਈ ਮਜ਼੍ਹਬੀ ਸਿੱਖ ਬਰਾਦਰੀ ਦਾ ਕੋਈ ਸਟਰੋਂਗ ਮਜ਼ਬੂਤ ਲੀਡਰ ਨਹੀਂ ਸੀ, ਜਿਹੜਾ ਪ੍ਰਮਾਤਮਾ ਨੇ ਹੁਣ ਆਪਾਂ ਨੂੰ ਸਰਦਾਰ ਸੁਖਵਿੰਦਰ ਸਿੰਘ ਡੈਨੀ ਵਰਗਾ ਮਜ਼ਬੂਤ ਨੇਤਾ ਆਪਾਂ ਨੂੰ ਦੇਤਾ, ਔਰ ਜਿਨ੍ਹਾਂ ਦੀ ਸੋਚ, ਜਿਨ੍ਹਾਂ ਦਾ ਦਿਲ, ਜਿਨ੍ਹਾਂ ਦਾ ਦਿਮਾਗ ਹਰ ਵਕਤ ਆਪਣੀ ਕੌਮ ਵਾਸਤੇ ਧੜਕਦਾ ਕਿ ਮੈਂ ਇਹਨਾਂ ਦਾ ਕਿਵੇਂ ਇਹਨਾਂ ਨੂੰ ਕਿਵੇਂ ਇਹਨਾਂ ਦਾ ਸੁਧਾਰ ਕਰ ਸਕਾਂ। ਇਹਨਾਂ ਦੇ ਪਿਤਾ ਜੀ ਸਰਦਾਰ ਸਰਦੂਲ ਸਿੰਘ, ਉਹ ਵੀ ਕੈਬਨਿਟ ਮੰਤਰੀ ਰਹੇ ਆ। ਉਹਨਾਂ ਦਾ ਵੀ ਇਹੀ ਜਦੋਂ ਮੰਤਰੀ ਸੀਗੇ ਆਪਣੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਵਿੱਚ, ਉਦੋਂ ਵੀ ਉਹਨਾਂ ਨੇ ਵੱਧ ਤੋਂ ਵੱਧ ਕੋਸ਼ਿਸ਼ਾਂ ਕੀਤੀਆਂ ਵੀ ਸਾਡੀ ਕੌਮ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ, ਤੇ ਉਹਨਾਂ ਦਾ ਖੂਨ ਆ ਜਿਹੜਾ ਇਹਨਾਂ ਦੀਆਂ ਰਗਾਂ ਵਿੱਚ ਚੱਲਦਾ। ਸਰਦਾਰ ਸੁਖਵਿੰਦਰ ਸਿੰਘ ਡੈਨੀ ਉਹ ਆਪਦੇ ਬਾਪ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਣੀ ਕੌਮ ਦੀ ਬਾਂਹ ਫੜਨ ਲਈ ਅੱਗੇ ਮੂਹਰੇ ਹੋ ਕੇ ਆਏ ਆ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ ਤੇ ਆਉਣ ਵਾਲੀ ਸਤਾਈ ਵਿੱਚ ਆਪਣਾ ਮੁੱਖ ਮੰਤਰੀ ਬਣਾ ਸਕੀਏ, ਤਾਂ ਜੋ ਆਪਣੇ ਜਿਹੜੇ ਉਲਝੇ ਮਸਲੇ ਆ, ਆਪਣੀ ਜਿਹੜੀ ਆਰਥਿਕਤਾ, ਆਪਣੀ ਜਿਹੜੀ ਗਰੀਬੀ ਆ, ਆਪਣਾ ਜਿਹੜਾ ਸਮਾਜ 'ਚ ਪਛੜੇ ਆ, ਆਪਾਂ ਜਿਹੜੇ ਰਾਜਨੀਤਿਕ ਤੌਰ ਤੇ ਪਛੜੇ ਆ, ਉਸ ਨੂੰ ਆਪਾਂ ਆਪਣਾ ਜਿਹੜਾ ਮਕਸਦ ਆ ਹਾਸਲ ਕਰ ਸਕੀਏ। ਸੋ।
ਵਿਦੇਸ਼ਾਂ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਭਾਈ ਸਦਾਨੰਦ ਜੀ, ਜੋ ਭਾਈ ਜੈਤਾ ਜੀ ਦੇ, ਬਾਬਾ ਜੀਵਨ ਸਿੰਘ ਜੀ ਦੇ ਪਿਤਾ ਸਨ, ਉਹ ਵੀ ਉਹਨਾਂ ਦੀ ਵੀ ਸਾਢੇ ਤਿੰਨ ਸਾਲਾ ਸ਼ਹੀਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ। ਤੇ ਉਹਦੇ ਨਾਲ ਨਾਲ ਰਾਜਨੀਤੀ ਦੀ ਗੱਲ ਕਰੀਏ, ਅੱਜ ਦੇਸ਼ ਦੇ ਵਿੱਚ ਬਹੁਤ ਵੱਡਾ ਸਾਡੇ ਲੋਕਾਂ ਦੀ ਜਿਹੜੀ ਵੋਟ ਹੈਗੀ ਆ, ਉਹ ਚੋਰੀ ਕੀਤੀ ਜਾ ਰਹੀ ਆ। ਚੋਰੀ ਕਰਕੇ ਸੰਵਿਧਾਨ ਖਤਮ ਕਰਨ ਵਾਲੇ ਪਾਸੇ ਬੀਜੇਪੀ ਅਤੇ ਆਰਐਸਐਸ ਜਿਹੜੀ ਹੈਗੀ ਆ, ਉਹ ਦੋਨਾਂ ਦੀ ਮਿਕਸ ਜਿਹੜੀ ਜੁੰਡਲੀ ਹੈਗੀ ਆ, ਉਹ ਸਾਡੇ ਲੋਕਾਂ ਦੇ ਕੋਲੋਂ ਸੰਵਿਧਾਨ ਖੋਹ ਕੇ ਸਾਡੇ ਅਧਿਕਾਰ ਖੋਹਣ ਦੀ ਜਿਹੜੀ ਹੈਗੀ ਆ ਉਹ ਗੱਲ ਕਰ ਰਹੀ ਆ। ਹੁਣੇ ਹੁਣੇ ਬਿਹਾਰ ਦੇ ਵਿੱਚ ਇਲੈਕਸ਼ਨ ਹੋਈ ਆ, ਜਿੱਥੇ ਬਹੁਤ ਵੱਡਾ ਘਪਲਾ ਕਰਕੇ ਲੋਕਾਂ ਦੀ ਵੋਟ ਚੋਰੀ ਕਰਕੇ ਐਸਆਰਈ ਦੇ ਵਿੱਚ ਗਲਤ ਜਿਹੜੀ ਆ ਵੋਟਾਂ ਕੱਟ ਕੇ ਉੱਥੇ ਚੋਣ ਲੁੱਟੀ ਗਈ ਆ। ਤਾਂ ਮੈਂ ਤੁਹਾਨੂੰ ਸੁਚੇਤ ਕਰਨਾ ਚਾਹੁੰਦਾ, ਸਾਡੇ ਨੇਤਾ ਜੀ ਬੈਠੇ ਹੈਗੇ ਆ, ਇਹ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਗੇ। ਜੇ ਅਸੀਂ ਆਪਣੇ ਵੋਟ ਦਾ ਅਧਿਕਾਰ ਬਚਾਉਣਾ, ਉਹਦੀ ਸਹੀ ਵਰਤੋਂ ਕਰਕੇ ਅਸੀਂ ਆਪਣੇ ਨੇਤਾ ਨੂੰ, ਆਪਣੇ ਆਗੂ ਆਗੂ ਨੂੰ ਇਸ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਮੈਂ ਸਮਝਦਾ ਤੁਸੀਂ ਸਾਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਸਾਰੇ ਵਰਗਾਂ ਦੇ ਵਿੱਚੋਂ ਮੁੱਖ ਮੰਤਰੀ ਬਣ ਚੁੱਕੇ ਆ। ਜੇ ਗੱਲ ਕਰੀਏ ਜੱਟ ਸਿੱਖ ਭਾਈਚਾਰੇ ਦੀ ਤਾਂ ਬਹੁਤ ਵੱਡੀ ਗਿਣਤੀ ਬਣ ਚੁੱਕੇ ਆ, ਹਿੰਦੂ ਭਾਈਚਾਰੇ ਵਿੱਚੋਂ ਵੀ ਬਣ ਚੁੱਕੇ ਆ, ਜਿਹੜਾ ਰਮਦਾਸੀਆ ਭਾਈਚਾਰਾ ਚੰਨੀ ਸਾਹਿਬ ਬਣ ਚੁੱਕੇ ਆ, ਗਿਆਨੀ ਜੈਲ ਸਿੰਘ ਦਾ ਉਹ ਤਰਖਾਣ ਭਾਈਚਾਰੇ ਚੋਂ ਬਣ ਚੁੱਕੇ ਆ। ਹੁਣ ਜਿਹੜੀ ਵਾਰੀ ਹੈਗੀ ਆ, ਉਹ ਸਾਡੀ ਭਾਈਚਾਰੇ ਦੀ ਵੱਡੀ ਆਬਾਦੀ ਦੀ ਵਾਰੀ ਹੈਗੀ ਆ। ਤੇ ਮੈਂ ਸਮਝਦਾ ਕਿ ਤੁਸੀਂ ਸਾਰੇ ਹੀ ਡੈਨੀ ਸਾਹਿਬ ਦੇ ਹੱਥ ਮਜ਼ਬੂਤ ਕਰਕੇ ਆਪਣਾ ਦਾਅਵਾ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਉਣ ਦਾ, ਉਹ ਠੋਕੋਗੇ ਅਤੇ ਇਹਦੇ ਲਈ ਆਵਾਜ਼ ਬੁਲੰਦ ਕਰੋਗੇ ਤੇ ਡੈਨੀ ਸਾਹਿਬ ਦੇ ਨਾਲ ਉਹਨਾਂ ਦੇ ਬਣ ਕੇ, ਬਾਹਾਂ ਬਣ ਕੇ, ਚਟਾਨ ਵਾਂਗੂ ਖੜ ਕੇ ਇਹ ਤੁਸੀਂ ਆਵਾਜ਼ ਪਹੁੰਚਾਓਗੇ, ਜਿਹੜੀ ਇਸ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ ਉਹ ਤੱਕ, ਖੜਗੇ ਸਾਹਿਬ ਤੱਕ ਪਹੁੰਚਾਓਗੇ, ਰਾਹੁਲ ਗਾਂਧੀ ਤੱਕ ਪਹੁੰਚਾਓਗੇ, ਜਿਹੜਾ ਅੱਜ ਇਹ ਕਹਿ ਰਿਹਾ ਕਿ ਮੈਂ ਸੰਵਿਧਾਨ ਦੇ ਅਨੁਸਾਰ ਨੱਬੇ ਪਰਸੈਂਟ ਲੋਕਾਂ ਨੂੰ ਨੱਬੇ ਪਰਸੈਂਟ ਜਿਹੜੀ ਹੈ ਹਿੱਸੇਦਾਰੀ ਦੇਣੀ ਹੈਗੀ ਆ ਸੱਤਾ ਦੇ ਵਿੱਚ, ਜਥੇਬੰਦਕ ਢਾਂਚੇ ਦੇ ਵਿੱਚ। ਤੇ ਇਸ ਲਈ ਉਹ ਕਹਿ ਰਿਹਾ ਜਿੰਨੀ ਤੇਰੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ। ਤਾਂ ਸਾਡਾ ਹਿੱਸਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਚਾਲੀ ਪਰਸੈਂਟ ਦੇ ਲਗਭਗ ਜਿਹੜੀ ਆਬਾਦੀ ਹੈਗੀ ਆ ਉਹ ਐਸਸੀ ਲੋਕਾਂ ਦੀ ਆ। ਐਸਸੀ ਲੋਕਾਂ ਵਿੱਚ ਲਗਭਗ ਤੀਹ ਪਰਸੈਂਟ ਆਬਾਦੀ ਵਾਲਮੀਕ ਸਿੱਖ ਭਾਈਚਾਰੇ ਦੀ ਹੈਗੀ ਆ।
ਆਪਾਂ ਬਾਹਾਂ ਖੜੀਆਂ ਕਰਕੇ ਸਬੂਤ ਦੇਣਾ ਵੀ ਡੈਨੀ ਸਾਹਿਬ ਅਸੀਂ ਤੇਰੇ ਨਾਲ ਆ। ਬੋਲੇ ਸੋ ਨਿਹਾਲ।
ਡੈਨੀ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ। ਡੈਨੀ ਸਾਹਿਬ, ਤੇਰੀ ਸੋਚ ਤੇ। ਧੰਨਵਾਦ, ਕਿਉਂਕਿ ਸਮਾਂ ਜ਼ਿਆਦਾ ਨਹੀਂ ਲੈਣਾ। ਪਿੱਛੇ ਦੀ ਵੋਟ ਵਾਲਮੀਕ ਸਮਾਜ ਅਤੇ ਮਜਬੀ ਸਿੱਖਾਂ ਦੀ ਹੈ ਪੰਜਾਬ ਦੇ ਵਿੱਚ। ਗੌਰ ਕਰਿਓ, ਸੱਤਰ ਸਾਲ ਤਾਂ ਅਸੀਂ ਉਹੀ ਵੋਟਾਂ ਪਾਈ ਗਏ, ਕੋਈ ਮਸਲਾ ਹੀ ਨਹੀਂ ਸਾਡਾ ਕੋਈ ਹੈਗਾ ਕਿ ਨਹੀਂ ਹੈਗਾ। ਜੇ ਮਾੜੀ ਮੋਟੀ ਹੁਣ ਸੋਝੀ ਆਈ ਤੇ ਪਤਾ ਚੱਲਦਾ, ਅੱਜ ਤੱਕ ਕਿਸੇ ਵੀ ਪਾਰਟੀ ਨੇ ਸਟੇਟ ਪ੍ਰਧਾਨ ਸਾਡਾ ਬੰਦਾ ਨਹੀਂ ਲਾਇਆ। ਮਜ਼੍ਹਬੀ ਸਿੱਖ ਨੂੰ ਕਿਤੇ ਵੀ ਸਟੇਟ ਪਾਰਟੀ ਦਾ ਪ੍ਰਧਾਨ ਨਹੀਂ ਲਾਇਆ ਕਿਸੇ ਵੀ ਪਾਰਟੀ ਨੇ। ਫਿਰ ਜਦੋਂ ਅੱਗੇ ਸਟੱਡੀ ਕਰਕੇ ਵੇਖੀਏ, ਤੇਰਾਂ ਸੀਟਾਂ ਪਾਰਲੀਮੈਂਟ ਦੀਆਂ ਨੇ ਪੰਜਾਬ ਦੇ ਵਿੱਚ, ਪਰ ਇੱਕ ਵੀ ਸੀਟ ਦੇ ਉੱਤੇ ਮਜ਼੍ਹਬੀ ਸਿੱਖ ਨਹੀਂ ਹੁੰਦਾ, ਜਦੋਂ ਕਿ ਪੰਜ ਰਿਜ਼ਰਵ ਸੀਟਾਂ ਨੇ, ਪੰਜਾਂ ਚੋਂ ਇੱਕ ਵੀ ਮਜ਼੍ਹਬੀ ਸਿੱਖ ਨਹੀਂ। ਜੇ ਸਰਦਾਰ ਬੂਟਾ ਸਿੰਘ ਜੀ ਪਹੁੰਚੇ ਸੀ ਨਾ, ਉਹ ਰਾਜਸਥਾਨ ਤੋਂ ਜਿੱਤਦੇ ਹੁੰਦੇ ਸੀਗੇ, ਪੰਜਾਬ ਤੋਂ ਨਹੀਂ ਜਿੱਤਦੇ। ਕਿਤੇ ਸਾਨੂੰ ਉਹਨਾਂ ਨੇ ਪਾਰਲੀਮੈਂਟ 'ਚ ਜਗ੍ਹਾ ਨਹੀਂ ਦਿੱਤੀ, ਸਾਡੀਆਂ ਰਿਜ਼ਰਵ ਸੀਟਾਂ ਹੁੰਦਿਆਂ ਵੀ। ਫਿਰ ਉਸ ਤੋਂ ਬਾਅਦ ਅੱਗੇ ਲੈ ਲਓ, ਕੋਈ ਪਾਰਟੀ ਸਾਨੂੰ ਵਿਰੋਧੀ ਪਾਰਟੀ ਦਾ ਨੇਤਾ ਨਹੀਂ ਅੱਜ ਤੱਕ ਲਾਇਆ। ਜੇ ਕਿਤੇ ਲਾਇਆ ਤੇ ਉੱਠ ਕੇ ਬਾਂਹ ਖੜੀ ਕਰ ਦਿਓ ਵੀ ਇਸ ਪਾਰਟੀ ਨੇ ਲਾਇਆ। ਉਸ ਤੋਂ ਬਾਅਦ ਪਰ ਮਜ਼੍ਹਬੀ ਸਿੱਖ ਨੂੰ ਅਜੇ ਤੱਕ ਉਹਨਾਂ ਨੇ ਕਿਤੇ ਵੀ ਮੁੱਖ ਮੰਤਰੀ ਦਾ ਸਾਨੂੰ ਸਨਮਾਨ ਨਹੀਂ ਦਿੱਤਾ। ਤੇ ਗੁਰਮੁਖ ਪਿਆਰਿਓ, ਹੁਣ ਜਾਗੋ ਮਜ਼੍ਹਬੀ ਸਿੱਖੋ, ਕੌਮ ਜਗਾ ਦਿਓ, ਘਰ ਘਰ ਜਾ ਕੁੰਡਾ ਖੜਕਾ ਦਿਓ। ਅਸੀਂ ਇੱਕ ਯਾਤਰਾ ਕੱਢ ਰਹੇ ਹਾਂ, ਹਰ ਘਰ ਵਿੱਚ ਜਾ ਕੇ, ਹਰ ਪਿੰਡ 'ਚ ਜਾ ਕੇ ਕੁੰਡਾ ਖੜਕਾਵਾਂਗੇ ਵੀ ਜਾਗੋ, ਹੁਣ ਜਾਗਣ ਦਾ ਟਾਈਮ ਆਇਆ ਜੇ। ਤੇ ਜਿਹੜਾ ਸਾਨੂੰ ਸਨਮਾਨ ਦੇਵੇਗਾ, ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਜੇ ਅਸੀਂ ਆਪਣਾ ਇੱਕ ਨੇਤਾ ਚੁਣਿਆ, ਉਹ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ, ਜਿਨ੍ਹਾਂ ਨੂੰ ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਆਪਣੀ ਕੌਮ ਦਾ ਰਹਿਬਰ ਚੁਣ ਲਿਆ, ਆਪਣੀ ਕੌਮ ਦਾ ਸਰਪ੍ਰਸਤ ਚੁਣ ਲਿਆ। ਸਾਡੀ ਕੌਮ ਦਾ ਭਵਿੱਖ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਲਿਖਣਗੇ, ਤੇ ਇਹ ਤਾਂ ਲਿਖਣਗੇ ਜੇ ਅਸੀਂ ਇਹਨਾਂ ਦੇ ਹੱਥ ਦੀ ਜਿਹੜੀ ਕਲਮ ਹੈ ਉਹਨੂੰ ਮਜ਼ਬੂਤ ਕਰਾਂਗੇ। ਇਹ ਤਾਂ ਲਿਖਣਗੇ ਜਿੱਥੋਂ ਫਰਮਾਨ ਜਾਰੀ ਹੁੰਦੇ ਆ, ਉਸ ਕੁਰਸੀ ਦੇ ਉੱਤੇ ਅਸੀਂ ਸੁਖਵਿੰਦਰ ਸਿੰਘ ਸਰਦਾਰ ਡੈਨੀ ਸਾਹਿਬ ਨੂੰ ਦੇਖਣਾ ਚਾਹਾਂਗੇ। ਜਦੋਂ ਇਹ ਉੱਥੇ ਹੋਣਗੇ ਆ। ਹੁਣ ਆਪਾਂ ਦੇ ਨੇਤਾ ਜਿਹੜੇ ਨੇ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੈ। ਇਹਨਾਂ ਨੂੰ ਪ੍ਰਧਾਨ ਲਾਉਣ ਪੰਜਾਬ ਦਾ, ਇਹਨਾਂ ਨੂੰ ਮੁੱਖ ਮੰਤਰੀ ਐਲਾਨਣ, ਅਸੀਂ ਦਾਅਵਾ ਕਰਦੇ ਹਾਂ ਕਿ ਬਹੁਮਤ ਦੇ ਨਾਲ ਜਿਤਾਵਾਂਗੇ। ਇਹ ਚੀਜ਼ ਇਹ ਜਿਹੜਾ ਜਿਹੜਾ
ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ ਸੁਖਵਿੰਦਰ ਸਿੰਘ ਡੈਨੀ, ਅਸੀਂ ਤੁਹਾਨੂੰ ਸਮਰਪਿਤ ਹਾਂ। ਪਹਿਲਾਂ ਹੀ ਦੱਸ ਕੇ ਗਏ ਸਾਡੇ ਪੰਜਾਬ ਦੇ ਸੈਕਟਰੀ ਸਾਹਿਬ, ਜਿੱਥੇ ਜਿੱਥੇ ਪੰਜਾਬ ਦੇ ਵਿੱਚ Food and Allied Worker Union ਸਾਡੀ ਬੈਠੀ ਆ, ਜਿਹੜੇ ਪੱਲੇਦਾਰ ਬੋਰੀ ਢੋਣ ਵਾਲੇ, ਉਹ ਤਕਰੀਬਨ ਤਕਰੀਬਨ ਗਰੀਬ ਸਮਾਜ ਆਪਦੀ ਆਜ਼ਾਦੀ ਚਾਹੁੰਦਾ ਹੈ ਤੇ ਤੁਹਾਨੂੰ ਆਪਦਾ ਹੱਥ ਫੜਾਉਣ ਲਈ ਤਿਆਰ ਆ। ਸਾਡੀਆਂ ਬੀਬੀਆਂ ਭੈਣਾਂ ਮਨਰੇਗਾ, ਮੈਂ ਦੱਸ ਦਵਾਂ, ਇਹ ਮਨਰੇਗਾ ਦੇਣ ਸਾਡਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਸੁਖਵਿੰਦਰ ਸਿੰਘ ਜੀ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਜਿੰਦਾਬਾਦ।
ਵਾਸਤੇ ਜਿਵੇਂ ਬਾਬਾ ਜੀ ਨੇ ਦੱਸਿਆ, ਇਕਜੁੱਟ ਹੋ ਕੇ ਵੱਡੀ ਲੜਾਈ ਪੰਜਾਬ ਦੇ ਅੰਦਰ ਲੜਨ ਦੀ ਲੋੜ ਹੈ। ਜਿੰਨੀ ਦੇਰ ਤੱਕ ਤੁਸੀਂ ਉਹਨਾਂ ਕੁਰਸੀਆਂ ਔਰ ਮੇਜ਼ਾਂ ਤੇ ਨਹੀਂ ਬੈਠਦੇ, ਜਿਨ੍ਹਾਂ ਕੁਰਸੀਆਂ ਤੇ ਮੇਜ਼ਾਂ ਤੇ ਬੈਠ ਕੇ ਤਕਦੀਰਾਂ ਦੇ ਫੈਸਲੇ ਲਿਖੇ ਜਾਂਦੇ ਆ, ਓਨੀ ਦੇਰ ਤੱਕ ਰਾਜਨੀਤਿਕ ਸ਼ਕਤੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਬਾਬਾ ਜੀ ਸਹੀ ਕਹਿ ਰਹੇ ਸੀਗੇ। ਤੇ ਜਿਸ ਦਿਨ ਉਹ ਕੁਰਸੀਆਂ ਤੇ ਮੇਜ਼, ਉਹ ਕਲਮ ਸਾਡੇ ਹੱਥ 'ਚ ਹੋਏਗੀ, ਤਾਂ ਫਿਰ ਮੈਂ ਵਿਸ਼ਵਾਸ ਦਿਵਾਉਣਾ, ਬਾਬਾ ਜੀ, ਆ ਸੰਗਤ ਖੜੀ ਹੈ, ਉਸ ਦਿਨ ਤਕਦੀਰ ਦੇ ਪੰਨਿਆਂ ਤੇ ਸੁਨਹਿਰੀ ਇਤਿਹਾਸ ਆਪੇ ਇਹਨਾਂ ਲੋਕਾਂ ਦਾ ਲਿਖ ਦਿਆਂਗੇ। ਇਸ ਗੱਲ ਦਾ ਮੈਂ ਇਤਿਹਾਸ ਕਰ ਤੁਹਾਨੂੰ ਦਿੰਦਾ ਹੈ, ਤੁਹਾਨੂੰ ਵਿਸ਼ਵਾਸ।